ਲਓ ਵੀ ਮਿੱਤਰੋ, ਤੁਹਾਡਾ ਬਹੁਤ ਸਵਾਗਤ ਹੈ ਸਾਡੇ YouTube channel BABU GODLY ਤੇ। ਤੇ ਅੱਜ ਗੱਲ ਕਰਨ ਜਾ ਰਹੇ ਹਾਂ ਬਾਈ ਅਮਰ ਸਿੰਘ ਚਮਕੀਲਾ ਦੀ, ਕਿਉਂਕਿ ਅੱਜ 8 ਮਾਰਚ 2024 ਦਾ ਦਿਨ ਆ ਤੇ ਅੱਜ ਹੀ ਦੇ ਦਿਨ ਅੱਜ ਤੋਂ 36 ਸਾਲ ਪਹਿਲਾਂ ਬਾਈ ਅਮਰ ਸਿੰਘ ਚਮਕੀਲਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ ਸੀ। ਆ ਜਿਹੜਾ ਤੁਸੀਂ ਰਾਸਤਾ ਦੇਖ ਰਹੇ ਆ, ਇਹ ਫਿਲੌਰ ਤੋਂ ਮਹਿਸਮਪੁਰ ਨੂੰ ਜਾਣ ਵਾਲਾ ਰਾਸਤਾ ਆ। ਇਸੇ ਰਾਸਤੇ ਦੇ ਉੱਤੇ ਬਾਈ ਅਮਰ ਸਿੰਘ ਚਮਕੀਲਾ ਨੇ 8 ਮਾਰਚ 1988 ਨੂੰ ਅਮਰਜੋਤ ਤੇ ਆਪਣੇ ਸਾਜੀਆਂ ਦੇ ਨਾਲ ਜਿਹੜਾ ਰਾਸਤਾ ਤੈਅ ਕੀਤਾ ਸੀ ਪਿੰਡ ਮਹਿਸਮਪੁਰ ਦਾ। ਸਨਾਟੇ ਨੂੰ ਚੀਰਦੀ ਹੋਈ ਬਾਈ ਅਮਰ ਸਿੰਘ ਚਮਕੀਲਾ ਦੀ ਜਿਹੜੀ ਅੰਬੈਸਡਰ ਕਾਰ ਆ, ਇਹਨਾਂ ਰਾਸਤਿਆਂ ਤੋਂ ਹੁੰਦੀ ਹੋਈ ਪਿੰਡ ਮਹਿਸਮਪੁਰ ਪਹੁੰਚੀ ਸੀ, ਕਿਉਂਕਿ ਇਹ ਰੋਡ ਜਿਹੜੇ ਤੁਸੀਂ ਦੇਖ ਰਹੇ ਆ, ਉਸ ਸਮੇਂ ਕੱਚੇ ਰਾਸਤੇ ਸੀਗੇ ਤੇ ਕੋਈ ਟਾਵੀਂ ਟਾਵੀਂ ਗੱਡੀ ਜਾਂ ਗੱਡੇ ਜਿਹੜੇ ਇਸ ਰੋਡ ਦੇ ਉੱਤੋਂ ਨਿਕਲਿਆ ਕਰਦੇ ਸੀ। ਇੱਥੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਦੋਂ ਬਾਈ ਅਮਰ ਸਿੰਘ ਚਮਕੀਲਾ ਨੇ ਆਪਣੀ ਗੱਡੀ ਮਹਿਸਮਪੁਰ ਦੇ ਲਈ ਇਸ ਰੋਡ ਦੇ ਉੱਤੇ ਪਾਈ ਸੀ ਤਾਂ ਉਹਨਾਂ ਨੂੰ ਸਾਹਮਣੇ ਇੱਕ ਗੱਡਾ ਦਿਖਾਈ ਦਿੱਤਾ ਸੀ, ਜਿੱਥੇ ਬਾਈ ਅਮਰ ਸਿੰਘ ਚਮਕੀਲੇ ਦੇ ਪੋਸਟਰ ਲੱਗੇ ਸੀ, ਕਿਉਂਕਿ ਉਦੋਂ ਪਟੋਲਾ ਫਿਲਮ ਆ ਰਹੀ ਸੀ ਜਿਹਦੇ ਵਿੱਚ ਬਾਈ ਅਮਰ ਸਿੰਘ ਚਮਕੀਲੇ ਦਾ ਗੀਤ ਸੀਗਾ। ਉਸ ਗੀਤ ਦੇ ਪੋਸਟਰ ਜਿਹੜੇ ਉਸ ਗੱਡੇ ਦੇ ਉੱਤੇ ਲੱਗੇ ਸੀਗੇ। ਤਾਂ ਚਮਕੀਲਾ ਜੀ ਦੇ ਸਾਜੀਆਂ ਨੇ ਚਮਕੀਲੇ ਨੂੰ ਕਿਹਾ ਕਿ ਬਾਈ ਦੇਖ, ਤੇਰੇ ਜਿਹੜੇ ਪੋਸਟਰ ਆ ਆਪਣੀ ਫਿਲਮ ਦੇ, ਉਹ ਗੱਡੇ ਦੇ ਉੱਤੇ ਲੱਗੇ ਆ। ਤੇ ਚਮਕੀਲਾ ਉਸ ਫਿਲਮ ਨੂੰ ਲੈ ਕੇ ਬਹੁਤ ਜਿਹੜਾ ਐਕਸਾਈਟਡ ਸੀਗਾ ਤੇ ਉਹਨੇ ਕਿਹਾ ਕਿ ਆਪਾਂ ਪੂਰੀ ਟੀਮ ਜਿਹੜੀ ਇਕੱਠੇ ਹੋ ਕੇ ਉਸ ਫਿਲਮ ਨੂੰ ਦੇਖਾਂਗੇ। ਪਰ ਜਿਹੜਾ ਕੁਦਰਤ ਨੂੰ ਕੁਛ ਹੋਰ ਹੀ ਮਨਜ਼ੂਰ ਸੀਗਾ ਕਿ 8 ਮਾਰਚ ਜਿਸ ਦਿਨ ਬਾਈ ਅਮਰ ਸਿੰਘ ਚਮਕੀਲੇ ਨੇ ਪਿੰਡ ਮਹਿਸਮਪੁਰ ਪ੍ਰੋਗਰਾਮ ਕੀਤਾ, ਉਹੀ ਦਿਨ ਉਹਦੀ ਜ਼ਿੰਦਗੀ ਦਾ ਜਿਹੜਾ ਆਖਰੀ ਦਿਨ ਸਾਬਤ ਹੋਇਆ। ਤੇ ਅੱਜ ਅਸੀਂ ਉਹਨਾਂ ਰਾਸਤਿਆਂ ਦੇ ਉੱਤੋਂ ਹੀ ਤੁਹਾਨੂੰ ਦੁਬਾਰਾ ਲਿਜਾ ਕੇ ਪਿੰਡ ਮਹਿਸਮਪੁਰ ਉਸੇ ਹੀ ਸਥਾਨ ਤੇ ਲਿਜਾ ਕੇ ਤੁਹਾਡੇ ਨਾਲ ਗੱਲਬਾਤ ਕਰਾਂਗੇ, ਜਿੱਥੇ 8 ਮਾਰਚ 1988 ਨੂੰ ਬਾਈ ਅਮਰ ਸਿੰਘ ਚਮਕੀਲੇ ਨੂੰ ਗੋਲੀਆਂ ਮਾਰ ਕੇ ਸਦਾ ਦੇ ਲਈ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ। ਚੱਲਦੇ ਹਾਂ ਪਿੰਡ ਮਹਿਸਮਪੁਰ ਤੇ ਕਰਦੇ ਹਾਂ ਅੱਗੇ ਦੀ ਗੱਲਬਾਤ ਜਾਰੀ। ਲਓ ਵੀ ਮਿੱਤਰੋ, ਹੁਣ ਜਿੱਥੇ ਮੈਂ ਖੜਾ ਤੁਸੀਂ ਦੇਖ ਰਹੇ ਆ ਮਹਿਸਮਪੁਰ ਤੋਂ ਮਠੱਡਾ ਖੁਰਦ ਦਾ ਬੋਰਡ ਲੱਗਾ ਆ। ਇਸੇ ਹੀ ਰਾਸਤੇ ਤੋਂ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀ ਜਿਹੜੀ ਅੰਬੈਸਡਰ ਕਾਰ ਆ 1786, 8 ਮਾਰਚ 1988 ਨੂੰ ਸਨਾਟਿਆਂ ਨੂੰ ਚੀਰਦੀ ਹੋਈ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀ ਜਿਹੜੀ ਕਾਰ ਆ, ਇਸੇ ਹੀ ਰੋਡ ਦੇ ਉੱਤੋਂ ਪਿੰਡ ਮਹਿਸਮਪੁਰ ਨੂੰ ਪਹੁੰਚੀ ਸੀ, ਜਿੱਥੇ ਉਹਨਾਂ ਨੇ ਵਿਆਹ ਦੇ ਸਬੰਧ ਦੇ ਵਿੱਚ ਅਖਾੜਾ ਲਾਉਣਾ ਸੀ। ਹੁਣ ਆਪਾਂ ਪਹੁੰਚਾਂਗੇ ਪਿੰਡ ਮਹਿਸਮਪੁਰ ਤੇ ਬਾਈ ਅਮਰ ਸਿੰਘ ਚਮਕੀਲੇ ਦੀਆਂ ਅੰਤਿਮ ਯਾਦਾਂ ਨੂੰ ਤਾਜ਼ੀਆਂ ਕਰਾਂਗੇ। ਆ ਜਿਹੜੇ ਰਾਸਤੇ ਤੇ ਹੁਣ ਆਪਾਂ ਚੱਲ ਰਹੇ ਆ, ਇਹ ਪਿੰਡ ਮਹਿਸਮਪੁਰ ਨੂੰ ਜਾਣ ਵਾਲਾ ਰਸਤਾ ਆ। 8 ਮਾਰਚ 1988 ਨੂੰ ਇਸ ਰਾਸਤੇ ਤੇ ਬਿਲਕੁਲ ਸਨਾਟਾ ਸੀ। ਤੁਸੀਂ ਹੁਣ ਵੀ ਦੇਖ ਰਹੇ ਆ ਕਿ 36 ਸਾਲ ਹੋ ਚੁੱਕੇ ਇਸ ਘਟਨਾ ਨੂੰ, ਹੁਣ ਵੀ ਤੁਹਾਨੂੰ ਰੋਡ ਦੇ ਉੱਤੇ ਪੂਰਾ ਸਨਾਟਾ ਦਿਖਾਈ ਦੇ ਰਿਹਾ, ਕਿਉਂਕਿ ਬਹੁਤ ਜਿਹੜੀ ਘੱਟ ਆਵਾਜਾਈ ਆ ਹੁਣ ਵੀ ਇਸ ਰੋਡ ਦੇ ਉੱਤੇ। ਤੇ 36 ਸਾਲ ਪਹਿਲਾਂ ਇਸ ਰੋਡ ਦੀ ਕੀ ਹਾਲਤ ਹੋਊਗੀ? ਸੋ 36 ਸਾਲ ਪਹਿਲਾਂ 8 ਮਾਰਚ 1988 ਨੂੰ ਸਨਾਟੇ ਨੂੰ ਚੀਰਦੀ ਹੋਈ ਬਾਈ ਅਮਰ ਸਿੰਘ ਚਮਕੀਲਾ ਦੀ ਜਿਹੜੀ ਅੰਬੈਸਡਰ ਕਾਰ ਆ, ਇਸੇ ਰਾਸਤੇ ਤੋਂ ਹੁੰਦੀ ਹੋਈ ਸਾਹਮਣੇ ਵਿਆਹ ਵਾਲੇ ਘਰ ਪਹੁੰਚੀ ਸੀਗੀ। ਤੁਹਾਨੂੰ ਹੁਣ ਆਪਾਂ ਸਿੱਧਾ ਪਹਿਲਾਂ ਉਸ ਵਿਆਹ ਵਾਲੇ ਘਰ ਦੇ ਮੂਹਰੇ ਲੈ ਕੇ ਜਾਣਾ, ਤੁਹਾਨੂੰ ਦਿਖਾਉਣਾ ਉਹ ਵਿਆਹ ਵਾਲਾ ਘਰ।
ਤੇ ਫਿਰ ਉਸ ਤੋਂ ਬਾਅਦ ਦਿਖਾਵਾਂਗੇ ਉਹ ਚੁਬਾਰਾ ਜਿੱਥੇ ਬਾਈ ਅਮਰ ਸਿੰਘ ਚਮਕੀਲਾ ਆਖਰੀ ਵਕਤ ਰੁਕੇ ਸੀਗੇ। ਲਓ ਵੀ ਮਿੱਤਰੋ, ਆਹ ਸਾਹਮਣੇ ਜਿਹੜਾ ਘਰ ਤੁਸੀਂ ਦੇਖ ਰਹੇ ਹੋ, ਜਿਹਨੂੰ ਪੀਲਾ ਰੰਗ ਕੀਤਾ ਆ, ਇਹੀ ਉਹ ਘਰ ਆ ਜਿੱਥੇ 8 ਮਾਰਚ 1988 ਨੂੰ ਵਿਆਹ ਦਾ ਪ੍ਰੋਗਰਾਮ ਸੀ, ਜਿੱਥੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਆਪਣੀ ਜ਼ਿੰਦਗੀ ਦਾ ਜਿਹੜਾ ਆ ਆਖਰੀ ਪ੍ਰੋਗਰਾਮ ਪੇਸ਼ ਕਰਨ ਦੇ ਲਈ ਆਏ ਹੋਏ ਸੀਗੇ ਤੇ ਜਿੱਥੇ 8 ਮਾਰਚ 1988 ਨੂੰ ਉਹਨਾਂ ਨੂੰ ਸਦਾ ਦੇ ਲਈ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਇਹੀ ਉਹ ਘਰ ਆ। ਲਓ ਵੀ ਦੋਸਤੋ, ਹੁਣ ਮੈਂ ਜਿਹੜੀ ਜਗ੍ਹਾ ਤੇ ਖੜਾ ਆ, ਇਹੀ ਉਹ ਪੁਆਇੰਟ ਸੀਗਾ ਜਿੱਥੇ 8 ਮਾਰਚ 1988 ਨੂੰ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਆਪਣੇ ਜ਼ਿੰਦਗੀ ਦਾ ਆਖਰੀ ਪ੍ਰੋਗਰਾਮ ਪੇਸ਼ ਕਰਨ ਦੇ ਲਈ ਪਹੁੰਚੇ ਸੀ। ਆਹ ਪਿੱਛੇ ਜਿਹੜਾ ਮੇਰੇ ਤੁਸੀਂ ਘਰ ਦੇਖ ਰਹੇ ਆ, ਇਸੇ ਹੀ ਘਰ ਦੇ ਵਿੱਚ ਜਿਹੜਾ ਵਿਆਹ ਵਾਲਾ ਪ੍ਰੋਗਰਾਮ ਸੀਗਾ ਤੇ ਬਿਲਕੁਲ ਜਿੱਥੇ ਮੈਂ ਖੜਾ ਆ, ਇਸੇ ਜਗ੍ਹਾ ਤੇ ਆ ਕੇ 8 ਮਾਰਚ 1988 ਨੂੰ ਬਾਈ ਅਮਰ ਸਿੰਘ ਚਮਕੀਲਾ ਦੀ ਗੱਡੀ ਬਿਲਕੁਲ ਇਸੇ ਜਗ੍ਹਾ ਰੁਕਦੀ ਆ। ਆਹ ਸਾਹਮਣੇ ਜਿਹੜਾ ਰੋਡ ਦੇਖ ਰਹੇ ਆ, ਇਹ ਪਿੰਡ ਮਠੱਡਿਆਂ ਤੋਂ ਮਹਿਸਮਪੁਰ ਨੂੰ ਆਉਣ ਵਾਲਾ ਰਸਤਾ ਆ। ਸੋ ਇਸ ਜਗ੍ਹਾ ਤੋਂ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀ ਗੱਡੀ ਆਉਂਦੀ ਆ ਤੇ ਜਿੱਥੇ ਮੈਂ ਖੜਾ ਆ, ਬਿਲਕੁਲ ਇਸੇ ਜਗ੍ਹਾ ਤੇ ਜਦੋਂ ਗੱਡੀ ਆ ਕੇ ਰੁਕਦੀ ਆ, ਬਾਈ ਅਮਰ ਸਿੰਘ ਚਮਕੀਲਾ ਦੇ ਸਾਜੀ ਜਦੋਂ ਗੱਡੀ ਦੇ ਵਿੱਚੋਂ ਸਾਜ਼ ਬਾਹਰ ਕੱਢਦੇ ਆ, ਉਸੇ ਵਕਤ ਕੁਝ ਅਣਪਛਾਤੇ ਜਿਹੜੇ ਲੋਕ ਆ, ਉਹ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਗੋਲੀਆਂ ਮਾਰ ਕੇ ਬਿਲਕੁਲ ਇਸੇ ਜਗ੍ਹਾ ਦੇ ਉੱਤੇ ਢੇਰ ਕਰ ਦਿੰਦੇ ਆ। ਆਹ ਸਾਹਮਣੇ ਦੇਖ ਰਹੇ ਤੁਸੀਂ ਜਿੰਦਾ ਲੱਗਾ ਆ, ਇਹੀ ਉਹ ਘਰ ਸੀਗਾ ਜਿੱਥੇ ਵਿਆਹ ਦਾ ਪ੍ਰੋਗਰਾਮ ਸੀ। ਤੇ ਜਿਹੜੀ ਇਮਤਿਆਜ਼ ਅਲੀ ਵੱਲੋਂ ਬਾਈ ਅਮਰ ਸਿੰਘ ਚਮਕੀਲੇ ਤੇ ਮੂਵੀ ਬਣਾਈ ਜਾ ਰਹੀ ਆ ਚਮਕੀਲਾ, ਉਹਦੀ ਵੀ ਸ਼ੂਟਿੰਗ ਇਸੇ ਘਰ ਦੇ ਵਿੱਚ ਹੋਈ ਸੀ, ਕਿਉਂਕਿ ਜਿਹੜਾ ਬਾਈ ਚਮਕੀਲੇ ਦੀ ਡੈਥ ਦੇ ਆਖਰੀ ਸੀਨ ਆ, ਉਹ ਬਿਲਕੁਲ ਇਸੇ ਹੀ ਘਰ ਦੇ ਵਿੱਚ ਫਿਲਮਾਏ ਗਏ। ਇਸੇ ਜਗ੍ਹਾ ਤੇ ਸਟੇਜ ਲੱਗੀ ਸੀ ਜਦੋਂ ਅੰਤਿਮ ਸਮੇਂ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ ਆਪਣੀ ਜ਼ਿੰਦਗੀ ਦਾ ਆਖਰੀ ਪ੍ਰੋਗਰਾਮ ਪੇਸ਼ ਕਰਨਾ ਸੀ। ਤੇ ਜਿਹੜੀ ਇਮਤਿਆਜ਼ ਅਲੀ ਵੱਲੋਂ ਫਿਲਮ ਡਾਇਰੈਕਟ ਕੀਤੀ ਜਾ ਰਹੀ ਆ ਅਮਰ ਸਿੰਘ ਚਮਕੀਲਾ, ਉਹਦੀ ਸਟੇਜ ਵੀ ਬਿਲਕੁਲ ਇਮਤਿਆਜ਼ ਅਲੀ ਵੱਲੋਂ ਇਸੇ ਜਗ੍ਹਾ ਤੇ ਸਟੇਜ ਲਾਈ ਗਈ ਸੀ। ਅੰਦਰ ਹਲਵਾਈ ਲੱਗੇ ਸੀ, ਇੱਧਰ ਟਰਾਲੀਆਂ ਖੜੀਆਂ ਸੀਗੀਆਂ, ਵੱਡੀ ਗਿਣਤੀ ਦੇ ਵਿੱਚ ਜਿਹੜੀ ਗੈਦਰਿੰਗ ਸੀ ਲੋਕਾਂ ਦੀ, ਉਹ ਵੀ ਜਿਹੜਾ ਸਾਰਾ ਸ਼ੂਟ ਆ ਇਸੇ ਜਗ੍ਹਾ ਤੇ ਕੀਤਾ ਗਿਆ, ਕਿਉਂਕਿ ਤੁਸੀਂ ਜਾਣਦੇ ਆ ਕਿ 12 ਅਪ੍ਰੈਲ ਨੂੰ ਨੈਟਫਲਿਕਸ ਤੇ ਜਿਹੜੀ ਮੂਵੀ ਆ ਉਹ ਰਿਲੀਜ਼ ਹੋ ਰਹੀ ਆ ਬਾਈ ਅਮਰ ਸਿੰਘ ਚਮਕੀਲਾ ਦੀ। ਸੋ ਅੱਜ 8 ਮਾਰਚ 1988 ਦਾ ਦਿਨ ਆ। ਅੱਜ ਪੂਰੇ 36 ਸਾਲ ਹੋ ਗਏ ਬਾਈ ਅਮਰ ਸਿੰਘ ਚਮਕੀਲਾ ਨੂੰ ਇਸ ਦੁਨੀਆ ਤੋਂ ਰੁਖਸਤ ਹੋਇਆਂ ਨੂੰ। ਸੋ ਬਾਈ ਅਮਰ ਸਿੰਘ ਚਮਕੀਲੇ ਦੀਆਂ ਯਾਦਾਂ ਅੱਜ ਵੀ ਇਸ ਘਰ ਦੇ ਅੰਦਰ ਤਰੋ ਤਾਜ਼ਾ ਆ। ਇੱਥੇ ਪਹੁੰਚ ਕੇ ਇਵੇਂ ਲੱਗਦਾ ਜਿਵੇਂ ਬਾਈ ਅਮਰ ਸਿੰਘ ਚਮਕੀਲਾ ਹੁਣੇ ਗੱਡੀ 'ਚੋਂ ਉਤਰ ਰਿਹਾ ਤੇ ਸਟੇਜ ਲਾਉਣ ਦੇ ਲਈ, ਅਖਾੜਾ ਲਾਉਣ ਦੇ ਲਈ ਤਿਆਰ ਬਰ ਤਿਆਰ ਆ। ਸੋ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀਆਂ ਜਿਹੜੀਆਂ ਆਖਰੀ ਯਾਦਾਂ ਆ, ਉਹ ਮਿੱਤਰੋ ਇਸ ਘਰ ਦੇ ਨਾਲ ਤੇ ਸਾਹਮਣੇ ਉਹ ਚੁਬਾਰਾ ਆ, ਉਹ ਵੀ ਤੁਹਾਨੂੰ ਜਾ ਕੇ ਦਿਖਾਵਾਂਗੇ, ਉਸ ਚੁਬਾਰੇ ਦੇ ਨਾਲ ਜੁੜੀਆਂ ਆ। ਬੇਸ਼ੱਕ ਦੁੱਗਰੀ ਦੇ ਲਾਲ ਬਾਈ ਅਮਰ ਸਿੰਘ ਚਮਕੀਲਾ ਨੂੰ ਇਸ ਦੁਨੀਆ ਤੋਂ ਰੁਖਸਤ ਹੋਏ ਅੱਜ 36 ਸਾਲ ਹੋ ਗਏ ਆ, ਪਰ ਫਜ਼ਾਵਾਂ ਦੇ ਵਿੱਚ ਬਾਈ ਅਮਰ ਸਿੰਘ ਚਮਕੀਲੇ ਦਾ ਸੰਗੀਤ ਜਿਹੜਾ ਆ, ਉਹ ਅੱਜ ਵੀ ਗੂੰਜਦਾ ਆ, ਕਿਉਂਕਿ ਆਵਾਜ਼ ਕਦੇ ਮਰਿਆ ਨਹੀਂ ਕਰਦੀ, ਆਵਾਜ਼ ਸਦੀਵੀਂ ਅਮਰ ਰਹਿੰਦੀ ਆ। ਤੇ ਇਸੇ ਵਿਹੜੇ ਦੇ ਵਿੱਚ ਬਾਈ ਅਮਰ ਸਿੰਘ ਚਮਕੀਲੇ ਨੇ ਪ੍ਰੋਗਰਾਮ ਪੇਸ਼ ਕਰਨਾ ਸੀ, ਆਪਣਾ ਅਖਾੜਾ ਪੇਸ਼ ਕਰਨਾ ਸੀ। ਸਾਡੀਆਂ ਬਹੁਤ ਸਾਰੀਆਂ ਮੂਵੀਜ਼ ਦੇ ਵਿੱਚ, ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇਹ ਸਾਰਾ ਘਰ ਦਿਖਾਇਆ।
ਆ ਤੁਹਾਨੂੰ ਆ ਦਿਖਾਉਨੇ ਆ ਆਪਾਂ, ਦੇਖੋ। ਜਿਹੜੀ ਇਮਤਿਆਜ਼ ਅਲੀ ਵੱਲੋਂ ਫਿਲਮ ਆ ਰਹੀ ਆ 12 ਅਪ੍ਰੈਲ ਨੂੰ, ਬਾਈ ਅਮਰ ਸਿੰਘ ਚਮਕੀਲੇ ਦੀ ਜਿਹੜੀ ਮੂਵੀ ਆ ਰਹੀ ਆ, ਇਮਤਿਆਜ਼ ਅਲੀ ਨੇ ਜਿਹਨੂੰ ਡਾਇਰੈਕਟ ਕੀਤਾ ਆ, ਉਹਦੀ ਜਿਹੜੀ ਸ਼ੂਟਿੰਗ ਹੈ ਇਸੇ ਘਰ 'ਚ ਹੋਈ ਆ। ਜਿਹੜਾ ਤੁਸੀਂ ਦੇਖ ਰਹੇ ਆ ਕਿ ਘਰ ਨੂੰ ਰੰਗ ਹੋਇਆ ਆ, ਇਹ ਉਸ ਮੂਵੀ ਦੇ ਦੌਰਾਨ ਹੀ ਘਰ ਨੂੰ ਰੰਗ ਕੀਤਾ ਗਿਆ ਸੀਗਾ। ਇਸ ਘਰ ਦੇ ਵਿੱਚ ਵਿਆਹ ਦਾ ਪ੍ਰੋਗਰਾਮ ਸੀ, ਹਲਵਾਈ ਲੱਗੇ ਸੀ, ਲੱਡੂ ਵੱਟੇ ਜਾ ਰਹੇ ਸੀ, ਕਿਉਂਕਿ ਪਾਠ ਦੇ ਭੋਗ ਅੰਦਰ ਚੱਲ ਰਹੇ ਸੀ ਤੇ ਬਾਹਰ ਰੌਣਕਾਂ ਲੱਗੀਆਂ ਸੀ ਬਾਈ ਅਮਰ ਸਿੰਘ ਚਮਕੀਲੇ ਦੀ ਆਮਦ ਨੂੰ ਲੈ ਕੇ। ਆ ਸਾਹਮਣੇ ਜਿਹੜਾ ਤੁਸੀਂ ਚੁਬਾਰਾ ਦੇਖ ਰਹੇ ਆ, ਤੁਹਾਨੂੰ ਮੈਂ ਦਿਖਾ ਰਿਹਾ, ਇਸੇ ਹੀ ਚੁਬਾਰੇ ਦੇ ਵਿੱਚ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ ਆਖਰੀ ਵਾਰ ਬੈਠ ਕੇ ਪ੍ਰਸ਼ਾਦਾ ਛਕਿਆ ਸੀਗਾ। ਆਪਾਂ ਹੁਣ ਤੁਹਾਨੂੰ ਉਸ ਚੁਬਾਰੇ ਤੇ ਲੈ ਕੇ ਚੱਲਾਂਗੇ ਤੇ ਦਿਖਾਵਾਂਗੇ ਉਹ ਸਾਰਾ ਚੁਬਾਰਾ। ਸਾਡੀਆਂ ਤੁਸੀਂ ਪਹਿਲਾਂ ਸਾਰੀਆਂ ਵੀਡੀਓ ਦੇ ਵਿੱਚ ਇਹ ਚੁਬਾਰਾ, ਇਹ ਘਰ ਜੋਗਿੰਦਰਪਾਲ ਨੂੰ ਦੇਖ ਚੁੱਕੇ ਆ, ਸਾਰੇ ਖੇਤ ਖਲਿਆਰ ਦੇਖ ਚੁੱਕੇ ਆ, ਪਰ ਅੱਜ 8 ਮਾਰਚ 1988 ਨੂੰ ਇਹ ਸਾਰੇ ਘਟਨਾਕ੍ਰਮ ਦੇ 36 ਸਾਲ ਬਾਅਦ ਅਸੀਂ ਤੁਹਾਨੂੰ ਇਸ ਜਗ੍ਹਾ ਤੇ ਲੈ ਕੇ ਆਏ ਆ, ਕਿਉਂਕਿ ਅਸੀਂ ਜਿਹੜੀਆਂ ਚਮਕੀਲੇ ਦੀਆਂ ਯਾਦਾਂ ਨੂੰ ਤੁਹਾਡੇ ਨਾਲ ਦੁਬਾਰਾ ਸਾਂਝੀਆਂ ਕਰਨਾ ਚਾਹੁੰਦੇ ਆ ਇਸ ਪਿੰਡ ਤੋਂ। ਲਓ ਵੀ ਮਿੱਤਰੋ, ਹੁਣ ਆਪਾਂ ਉਸ ਵਿਆਹ ਵਾਲੇ ਘਰ ਤੋਂ ਉਸ ਚੁਬਾਰੇ ਵੱਲ ਚੱਲ ਪਏ ਆ, ਜਿੱਥੇ ਬਾਈ ਅਮਰ ਸਿੰਘ ਚਮਕੀਲੇ ਨੇ ਆਖਰੀ ਵਕਤ ਬਤੀਤ ਕੀਤਾ ਸੀਗਾ, ਕਿਉਂਕਿ ਵਿਆਹ ਵਾਲੇ ਘਰ ਦੇ ਵਿੱਚ ਰਸ਼ ਬਹੁਤ ਜ਼ਿਆਦਾ ਸੀਗਾ ਤੇ ਇਸ ਲਈ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਵਿਆਹ ਵਾਲੇ ਘਰ ਦੇ ਬਿਲਕੁਲ ਨਜ਼ਦੀਕ ਬਣੇ ਚੁਬਾਰੇ ਦੇ ਕੋਲ ਜਿਹੜਾ ਠਹਿਰਾਇਆ ਗਿਆ ਸੀ। ਹੁਣ ਆਪਾਂ ਤੁਹਾਨੂੰ ਉਹ ਚੁਬਾਰਾ ਦਿਖਾਉਨੇ ਆ। ਆਹ ਗੇਟ ਬਣਾਇਆ ਇਹਨਾਂ ਨੇ, ਗੇਟ ਲਾਇਆ ਆ, ਪਿੱਛੇ ਆਪਣੇ ਟਰੈਕਟਰ ਆ ਰਿਹਾ, ਇਹਨੂੰ ਗੇਟ ਨੂੰ ਖੋਲ੍ਹ ਕੇ ਫਿਰ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਆਂ। ਲਓ ਵੀ ਮੁੜ ਗਏ ਹੁਣ ਆਪਾਂ ਉਸ ਖੂਹ ਵੱਲ ਨੂੰ, ਜਿੱਥੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ ਆਖਰੀ ਵਾਰੀ ਬੈਠ ਕੇ ਪ੍ਰਸ਼ਾਦਾ ਛਕਿਆ ਸੀਗਾ। ਸੋ ਇਸੇ ਹੀ ਰਾਸਤੇ ਦੇ ਉੱਤੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀ ਜਿਹੜੀ ਅੰਬੈਸਡਰ ਕਾਰ ਆ 1786, ਇਸੇ ਰਾਸਤੇ ਨੂੰ ਤੈਅ ਕਰਕੇ ਸਾਹਮਣੇ ਉਹ ਜਿਹੜਾ ਤੁਸੀਂ ਚੁਬਾਰਾ ਦੇਖ ਰਹੇ ਆ ਵੀਡੀਓ ਦੇ ਵਿੱਚ, ਇਸੇ ਚੁਬਾਰੇ ਦੇ ਵਿੱਚ ਜਿਹੜਾ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ ਆਪਣਾ ਆਖਰੀ ਪੈਂਡਾ ਤੈਅ ਕੀਤਾ ਜ਼ਿੰਦਗੀ ਦਾ। ਸੋ ਵੀ ਮਿੱਤਰੋ, ਯਾਦਾਂ ਬਾਈ ਅਮਰ ਸਿੰਘ ਚਮਕੀਲੇ ਦੀਆਂ ਇਸ ਚੁਬਾਰੇ ਤੇ ਉਸ ਘਰ ਦੇ ਨਾਲ, ਤੇ ਉਹ ਜੋਗਿੰਦਰਪਾਲ ਜਿਹੜਾ ਸਾਹਮਣੇ ਤੁਸੀਂ ਦੇਖ ਰਹੇ ਆ, ਜਿਹੜਾ ਗੇਟ ਖੋਲ੍ਹ ਕੇ ਗਿਆ ਹੁਣ ਤੇ ਮੰਜੇ ਤੇ ਆਪਣੇ ਕੱਪੜੇ ਸੰਭਾਲ ਰਿਹਾ ਆ। ਇਹ ਉਹ ਸ਼ਖਸ ਆ ਜਿਹਨੇ ਆਖਰੀ ਵਾਰ ਬਾਈ ਅਮਰ ਸਿੰਘ ਚਮਕੀਲੇ ਨੂੰ ਪ੍ਰਸ਼ਾਦਾ ਛਕਾਇਆ ਸੀਗਾ। ਸੋ ਆਖਰੀ ਯਾਦਾਂ ਪਿੰਡ ਮਹਿਸਮਪੁਰ ਦੇ ਵਿੱਚ ਬਾਈ ਅਮਰ ਸਿੰਘ ਚਮਕੀਲੇ ਦੀਆਂ ਜਿਹੜੀਆਂ ਜੁੜੀਆਂ ਆ, ਜਿਹਦੇ ਬਾਰੇ ਹੁਣ ਆਪਾਂ ਸਾਂਝ ਪਾਵਾਂਗੇ। ਉਸ ਖੂਹ ਤੇ ਆ ਕੇ ਰੁਕ ਗਏ ਆ ਜਿੱਥੇ ਆਖਰੀ ਜ਼ਿੰਦਗੀ ਦਾ ਪੈਂਡਾ ਤੈਅ ਕੀਤਾ ਬਾਈ ਅਮਰ ਸਿੰਘ ਚਮਕੀਲੇ ਨੇ।
ਲੋ ਬਈ ਦੋਸਤੋ, ਆ ਤੁਸੀਂ ਦੇਖ ਰਹੇ ਹੋ ਸਾਹਮਣੇ ਆ ਚੁਬਾਰਾ ਹੈ, ਜਿੱਥੇ ਚਮਕੀਲਾ ਤੇ ਬੀਬਾ ਅਮਰਜੋਤ ਨੇ ਆਖਰੀ ਵਾਰੀ ਪ੍ਰਸ਼ਾਦਾ ਛਕਿਆ ਸੀ। ਆ ਤੁਸੀਂ ਸਾਹਮਣੇ ਦੇਖ ਪਾ ਰਹੇ ਹੋ।
ਲਓ ਵੀ ਮਿੱਤਰੋ, ਜੋਗਿੰਦਰਪਾਲ ਦੇ ਨਾਲ ਬੈਠੇ ਆ। ਇਹ ਉਹ ਸ਼ਖਸੀਅਤ ਆ ਜਿਹਨੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਆਖਰੀ ਵਾਰ ਪ੍ਰਸ਼ਾਦਾ ਛਕਾਇਆ ਸੀਗਾ। ਸੋ ਜਿੱਥੇ ਬਾਈ ਅਮਰ ਸਿੰਘ ਚਮਕੀਲੇ ਦੀਆਂ ਯਾਦਾਂ ਇਸ ਪਿੰਡ ਦੇ ਨਾਲ, ਇਸ ਚੁਬਾਰੇ ਦੇ ਨਾਲ ਜੁੜੀਆਂ ਆ, ਉੱਥੇ ਹੀ ਜੋਗਿੰਦਰਪਾਲ ਦੇ ਨਾਲ ਵੀ ਜੁੜੀਆਂ ਆ। ਤੁਹਾਨੂੰ ਪਤਾ ਕਿ ਇਮਤਿਆਜ਼ ਅਲੀ ਵੱਲੋਂ ਡਾਇਰੈਕਟ ਕੀਤੀ ਮੂਵੀ ਅਮਰ ਸਿੰਘ ਚਮਕੀਲਾ ਜਿਹੜੀ 12 ਅਪ੍ਰੈਲ ਨੂੰ ਆ ਰਹੀ ਆ, ਉਹਦੇ ਵਿੱਚ ਜੋਗਿੰਦਰਪਾਲ ਦੀ ਜਿਹੜੀ ਭੂਮਿਕਾ ਆ ਉਹ ਇੱਕ ਮੁੱਛ ਫੁੱਟ ਗੱਭਰੂ ਨਿਭਾ ਰਿਹਾ। ਪਰ ਜੋਗਿੰਦਰਪਾਲ ਨੂੰ ਵੀ ਇਹ ਜਿਹੜੇ ਸੀਨ ਆ ਫਿਲਮ ਦੇ, ਜਿਵੇਂ ਵੀ ਫਿਲਮਾਇਆ ਗਿਆ, ਜਿਵੇਂ ਜੋਗਿੰਦਰਪਾਲ ਨੇ ਦੱਸਿਆ ਇਮਤਿਆਜ਼ ਅਲੀ ਨੂੰ ਤੇ ਉਹਨਾਂ ਦੀ ਸਾਰੀ ਟੀਮ ਨੂੰ, ਉਦਾਂ ਹੀ ਉਹ ਸਾਰੇ ਸੀਨ ਫਿਲਮਾਏ ਗਏ ਆ। ਤੁਸੀਂ ਨੈਟਫਲਿਕਸ ਤੇ ਜਦੋਂ ਮੂਵੀ ਦੇਖੋਗੇ, ਤੁਸੀਂ ਦੇਖੋਗੇ ਕਿ ਜੋਗਿੰਦਰਪਾਲ ਦੇ ਰੋਲ ਦੇ ਵਿੱਚ ਮੁੱਛ ਫੁੱਟ ਗੱਭਰੂ ਜਿਹੜਾ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਜਿਹੜਾ ਆ ਉਹ ਪ੍ਰਸ਼ਾਦਾ ਛਕਾ ਰਿਹਾ। ਪਹੁੰਚ ਗਏ ਆ ਉਸ ਖੂਹ ਦੇ ਉੱਤੇ ਜਿੱਥੇ 8 ਮਾਰਚ 1988 ਨੂੰ ਅੱਜ ਹੀ ਦੇ ਦਿਨ, ਅੱਜ ਤੋਂ 36 ਸਾਲ ਪਹਿਲਾਂ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਆਖਰੀ ਵਾਰ ਰੁਕੇ ਸੀ, ਜਿੱਥੇ ਪ੍ਰਸ਼ਾਦਾ ਛਕਿਆ ਸੀ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ। ਆ ਸਾਹਮਣੇ ਮੇਰੇ ਪਿੱਛੇ ਜਿਹੜਾ ਚੁਬਾਰਾ ਤੁਸੀਂ ਦੇਖ ਰਹੇ ਆ, ਇਹਦੇ ਉੱਪਰ ਚੱਲਾਂਗੇ, ਤੁਹਾਨੂੰ ਸਾਰਾ ਦਿਖਾਵਾਂਗੇ। ਸਾਡੀਆਂ ਪਹਿਲਾਂ ਦੀਆਂ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਤੁਸੀਂ ਇਹ ਸਾਰਾ ਕੁਝ ਦੇਖ ਚੁੱਕੇ ਆ। ਇਸ ਜਗ੍ਹਾ ਤੇ ਜਿੱਥੇ ਮੈਂ ਖੜਾ ਆ, ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ ਜਦੋਂ ਪ੍ਰਸ਼ਾਦਾ ਛਕ ਕੇ ਥੱਲੇ ਆਏ ਆ, ਬਿਲਕੁਲ ਇਸ ਜਗ੍ਹਾ ਤੇ ਉਹਨਾਂ ਦੀ ਜਿਹੜੀ ਅੰਬੈਸਡਰ ਕਾਰ ਆ ਉਹ ਖੜੀ ਸੀਗੀ, ਜਿੱਥੇ ਗੱਡੀ ਦੇ ਵਿੱਚ ਬੈਠ ਕੇ ਸਾਹਮਣੇ ਉਹ ਜਿਹੜਾ ਵਿਆਹ ਵਾਲਾ ਘਰ ਆ ਉੱਥੇ ਪਹੁੰਚਣਾ ਸੀ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ। ਅੱਜ ਇਸ ਸਾਰੇ ਘਟਨਾਕ੍ਰਮ ਨੂੰ 36 ਸਾਲ ਹੋ ਚੁੱਕੇ ਆ, ਕਿਉਂਕਿ 8 ਮਾਰਚ 1988 ਤੋਂ 8 ਮਾਰਚ 2024, 36 ਸਾਲ ਹੋ ਚੁੱਕੇ ਬਾਈ ਅਮਰ ਸਿੰਘ ਚਮਕੀਲਾ ਨੂੰ ਇਸ ਸੰਸਾਰ ਨੂੰ ਅਲਵਿਦਾ ਕਿਹਾ। ਸੋ ਬਾਈ ਅਮਰ ਸਿੰਘ ਚਮਕੀਲਾ ਦੇ ਜਿਹੜੇ ਚਾਹਣ ਵਾਲੇ ਆ, ਜਿਹੜੇ ਉਹਦੇ ਮੁਰੀਦ ਆ ਬਾਈ ਚਮਕੀਲਾ ਦੇ, ਉਹ ਅੱਜ ਵੀ ਬਾਈ ਅਮਰ ਸਿੰਘ ਚਮਕੀਲਾ ਨੂੰ ਓਨਾ ਹੀ ਪਿਆਰ ਕਰਦੇ ਆ। ਇਸ ਜਗ੍ਹਾ ਦੇ ਨਾਲ ਬਾਈ ਅਮਰ ਸਿੰਘ ਚਮਕੀਲੇ ਦੀਆਂ ਅੰਤਮ ਯਾਦਾਂ ਜੁੜੀਆਂ ਆ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਲੋਕ ਪਹੁੰਚਦੇ ਆ ਦਰਸ਼ਨ ਕਰਨ ਦੇ ਲਈ। ਅਸੀਂ ਵੀ ਅੱਜ ਦੁੱਗਰੀ ਨੂੰ ਜਾਣਾ ਆ, ਪਰ ਦੁੱਗਰੀ ਪਹੁੰਚਣ ਤੋਂ ਪਹਿਲਾਂ ਅਸੀਂ ਸੋਚਿਆ ਕਿ ਤੁਹਾਨੂੰ ਉਸ ਜਗ੍ਹਾ ਦੇ ਦਰਸ਼ਨ ਕਰਾਈਏ ਇੱਕ ਵਾਰੀ ਫੇਰ, ਜਿੱਥੇ ਜ਼ਿੰਦਗੀ ਦਾ ਆਖਰੀ ਪੈਂਡਾ ਤੈਅ ਕੀਤਾ ਬਾਈ ਅਮਰ ਸਿੰਘ ਚਮਕੀਲਾ ਨੇ। ਚੱਲਦੇ ਆ ਤੇ ਚੁਬਾਰਾ ਦਿਖਾਉਣੇ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਸਾਰਾ ਇਹ। ਇੱਥੇ ਮੈਂ ਮਿੱਤਰੋ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੀ ਇਮਤਿਆਜ਼ ਅਲੀ ਵੱਲੋਂ ਮੂਵੀ ਆ ਰਹੀ ਹੈ, ਜਿਹਦਾ ਪਹਿਲਾਂ ਵੀ ਮੈਂ ਜ਼ਿਕਰ ਕੀਤਾ ਆ, ਉਹਦੀ ਜਿਹੜੀ ਸ਼ੂਟਿੰਗ ਆ ਇਸੇ ਹੀ ਘਰ ਦੇ ਵਿੱਚ, ਉਹ ਸਾਹਮਣੇ ਜਿਹੜਾ ਵਿਆਹ ਵਾਲਾ ਘਰ ਆ ਤੇ ਇਹ ਚੁਬਾਰਾ, ਇਸੇ ਜਗ੍ਹਾ ਤੇ ਉਹ ਸ਼ੂਟਿੰਗ ਕੀਤੀ ਗਈ ਸੀ, ਕਿਉਂਕਿ ਇਮਤਿਆਜ਼ ਅਲੀ ਨੇ ਪੰਜਾਬ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਉਸ ਫਿਲਮ ਦੀ ਸਾਰੀ ਸ਼ੂਟਿੰਗ ਕੀਤੀ ਤੇ ਜਿਹੜੇ ਉਹਦੇ ਸੀਨ ਆ ਮੂਵੀ ਦੇ, ਉਹ ਇਸ ਜਗ੍ਹਾ ਤੇ ਫਿਲਮਾਏ ਗਏ, ਕਿਉਂਕਿ ਇਮਤਿਆਜ਼ ਅਲੀ ਜਾਣਦੇ ਸੀ ਕਿ ਇਸੇ ਜਗ੍ਹਾ ਤੇ ਜਿਹੜਾ ਜ਼ਿੰਦਗੀ ਦਾ ਆਖਰੀ ਪੈਂਡਾ ਤੈਅ ਕੀਤਾ ਬਾਈ ਅਮਰ ਸਿੰਘ ਚਮਕੀਲਾ ਨੇ, ਕਿਉਂਕਿ 8 ਮਾਰਚ 1988 ਨੂੰ ਉਹ ਸਦਾ ਦੇ ਲਈ ਇਸ ਦੁਨੀਆ ਤੋਂ ਰੁਖਸਤ ਹੋ ਜਾਂਦੇ ਆ।
ਸੋ ਉਸ ਰੀਅਲ ਪੁਆਇੰਟ ਨੂੰ ਹੀ ਜਿਹੜਾ ਇਮਤਿਆਜ਼ ਅਲੀ ਨੇ ਫਿਲਮ ਦੇ ਵਿੱਚ ਫਿਲਮਾਇਆ, ਇਸ ਚੁਬਾਰੇ ਨੂੰ ਤੇ ਉਸ ਘਰ ਨੂੰ ਇਮਤਿਆਜ਼ ਅਲੀ ਨੇ ਆਪਣੀ ਉਸ ਮੂਵੀ ਦੇ ਵਿੱਚ ਦਿਖਾਇਆ, ਜਿੱਥੇ ਜਿਹੜਾ ਦਲਜੀਤ ਦੋਸਾਂਝ ਤੇ ਪਰਿਨੀਤੀ ਚੋਪੜਾ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀ ਭੂਮਿਕਾ ਦੇ ਵਿੱਚ ਆ। ਸੋ ਸਦੀਵੀਂ ਅਮਰ ਹੋ ਗਈ ਇਹ ਜੋੜੀ ਤੇ 36 ਸਾਲ ਬਾਅਦ ਵੀ ਇਹਨਾਂ ਦਾ ਜਿਹੜਾ ਰੁਤਬਾ ਆ ਉਹ ਜਿਉਂ ਦਾ ਤਿਉਂ ਬਰਕਰਾਰ ਆ। ਸੋ ਆਪਾਂ ਹੁਣ ਚੱਲਦੇ ਹਾਂ ਉਸ ਚੁਬਾਰੇ ਤੇ ਜਿੱਥੇ ਆਖਰੀ ਵਕਤ ਬਿਤਾਇਆ ਬਾਈ ਚਮਕੀਲੇ ਨੇ ਤੇ ਜਿਸ ਦੀ ਸ਼ੂਟਿੰਗ ਕੀਤੀ ਇਮਤਿਆਜ਼ ਅਲੀ ਨੇ ਆਪਣੀ ਮੂਵੀ ਦੇ ਅੰਦਰ। ਆ ਜਿਹੜੀਆਂ ਤੁਸੀਂ ਦੇਖ ਰਹੇ ਆ, ਇਹ ਪੌੜੀਆਂ ਦੀ ਰਿਪੇਅਰ ਹੋਈ ਆ, ਉੱਪਰ ਚੁਬਾਰੇ ਦੀ ਰਿਪੇਅਰ ਹੋਈ ਆ, ਰੰਗ ਹੋਇਆ ਆ। ਇਹ ਸਾਰਾ ਮੂਵੀ ਦੇ ਅਕੋਰਡਿੰਗਲੀ ਕੀਤਾ ਗਿਆ। ਪਹਿਲਾਂ ਕਾਫੀ ਜਿਹੜੀ ਆ ਖਸਤਾ ਹਾਲਤ ਸੀ, ਉਹ ਸਾਹਮਣੇ ਘਰ ਦੀ ਵੀ ਆ, ਚੁਬਾਰੇ ਦੀ ਵੀ ਜਿਹੜੀ ਆ ਕਈ ਜਿਹੜੀਆਂ ਪ੍ਰੋਬਲਮ ਸੀਗੀਆਂ, ਬਾਲੇ ਕਮਜ਼ੋਰ ਸੀ, ਛੱਤ ਕਮਜ਼ੋਰ ਸੀ। ਮੂਵੀ ਦੇ ਅਕੋਰਡਿੰਗਲੀ, ਇਮਤਿਆਜ਼ ਅਲੀ ਦੀ ਜਿਹੜੀ ਮੂਵੀ ਸੀ ਉਹਦੇ ਅਕੋਰਡਿੰਗਲੀ ਇਹਨੂੰ ਸਾਰਾ ਇਹਨੂੰ ਸੈਟਅਪ ਨੂੰ ਸੈੱਟ ਕੀਤਾ ਗਿਆ, ਕਿਉਂਕਿ ਵੱਡੇ ਕੈਮਰੇ ਲੱਗੇ ਸੀ, ਪੂਰੀਆਂ ਟੀਮਾਂ ਚੁਬਾਰੇ ਦੇ ਉੱਪਰ ਚੜ੍ਹੀਆਂ ਸੀ, ਆਲੇ ਦੁਆਲੇ ਪੂਰਾ ਰਸ਼ ਸੀਗਾ। ਇਹ ਮਤਲਬ ਖੇਤ ਖਲਿਆਰ ਜਿਹੜੇ ਆ ਸਾਰੇ ਦੇ ਸਾਰੇ ਮੂਵੀ ਦੇ ਦੌਰਾਨ ਇਹ ਅਖਾੜੇ ਦਾ ਰੂਪ ਧਾਰਨ ਕਰ ਚੁੱਕੀ ਸੀ ਸਾਰੀ ਗਰਾਊਂਡ। ਤੇ ਆਪਾਂ ਹੁਣ ਤੁਹਾਨੂੰ ਜਿਹੜਾ ਚੁਬਾਰਾ ਦਿਖਾ ਰਹੇ ਆ, ਫਿਲਮ ਦੇ ਦੌਰਾਨ ਵੀ ਇਸ ਜਿਹੜੇ ਚੁਬਾਰੇ ਨੂੰ ਜਿਹੜਾ ਮੂਵੀ ਦੇ ਵਿੱਚ ਵਰਤਿਆ ਗਿਆ। ਇਸੇ ਜਗ੍ਹਾ ਤੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ ਆਪਣੀ ਜ਼ਿੰਦਗੀ ਦਾ ਆਖਰੀ ਸਫ਼ਰ ਤੈਅ ਕੀਤਾ। ਇਹਦੇ ਬਾਰੇ ਅਸੀਂ ਤੁਹਾਨੂੰ ਜ਼ਿਆਦਾ ਐਕਸਪਲੇਨ ਨਹੀਂ ਕਰਨਾ ਅੱਜ, ਕਿਉਂਕਿ ਅਸੀਂ ਆਪਣੀਆਂ ਜਿਹੜੀਆਂ ਲਗਭਗ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਇਹ ਸਾਰਾ ਕੁਝ ਪਹਿਲਾਂ ਹੀ ਐਕਸਪਲੇਨ ਕਰ ਚੁੱਕੇ ਹਾਂ। ਅੱਜ ਦਾ ਤਾਂ ਜਿਹੜਾ ਮਕਸਦ ਇਹ ਸੀਗਾ ਕਿ 36 ਸਾਲ ਬੀਤ ਚੁੱਕੇ ਬਾਈ ਅਮਰ ਸਿੰਘ ਚਮਕੀਲਾ ਨੂੰ। ਇਸ ਜਗ੍ਹਾ ਤੇ 8 ਮਾਰਚ 1988 ਨੂੰ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਪਹੁੰਚੇ ਸੀ। ਇਸ ਜਗ੍ਹਾ ਤੇ ਮੰਜਾ ਲੱਗਾ ਸੀ ਜਿੱਥੇ ਬੈਠ ਕੇ ਉਹਨਾਂ ਨੇ ਆਖਰੀ ਵਾਰੀ ਪ੍ਰਸ਼ਾਦਾ ਛਕਿਆ ਸੀ। ਸੋ ਇਸ ਚੁਬਾਰੇ ਤੇ ਅੱਜ ਲੈ ਕੇ ਆਉਣ ਦਾ ਸਾਡਾ ਮਕਸਦ ਇਹੀ ਆ, ਉਹ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਆ ਘਰ, ਇਸ ਘਰ ਦੇ ਵਿੱਚ ਵਿਆਹ ਦਾ ਪ੍ਰੋਗਰਾਮ ਸੀ ਉਸ ਦਿਨ। ਸੋ ਅੱਜ ਇੱਥੇ ਪਹੁੰਚਣ ਦਾ ਜਿਹੜਾ ਮੇਨ ਕਾਰਨ ਇਹੀ ਆ ਕਿ 36 ਸਾਲ ਬੀਤ ਚੁੱਕੇ ਆ ਇਸ ਸਾਰੀ ਗੱਲ ਨੂੰ। ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀਆਂ ਅੰਤਮ ਯਾਦਾਂ ਇਸ ਘਰ ਦੇ ਨਾਲ, ਇਸ ਚੁਬਾਰੇ ਦੇ ਨਾਲ, ਇਸ ਪਿੰਡ ਦੇ ਨਾਲ ਜੁੜੀਆਂ ਆ। ਇਹ ਚੁਬਾਰੇ ਨੂੰ ਹੁਣ ਆਪਾਂ ਅੰਦਰ ਜਾ ਕੇ ਵੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਬਾਈ ਚਮਕੀਲੇ ਦੇ ਜਿਹੜੇ ਸਾਜੀ ਆ ਉਹ ਅੰਦਰ ਬੈਠੇ ਸੀਗੇ। ਉਹ ਆਪਾਂ ਚੁਬਾਰੇ ਨੂੰ ਅੰਦਰ ਤੋਂ ਵੀ ਤੁਹਾਨੂੰ ਦਿਖਾਵਾਂਗੇ ਹੁਣ। ਆ ਦੇਖੋ, ਦੇਸੀ ਤਰੀਕਾ ਅਪਣਾਇਆ ਆ ਬੰਦ ਕਰਨ ਦਾ ਡੋਰ ਨੂੰ।
ਲਓ ਵੀ ਦੇਖੋ, ਕਬੂਤਰ ਅੰਦਰੋਂ ਉੜ ਕੇ ਬਾਹਰ ਗਿਆ ਆ। ਇਹ ਉਹ ਚੁਬਾਰਾ ਆ ਜਿੱਥੇ ਬਾਈ ਅਮਰ ਸਿੰਘ ਚਮਕੀਲੇ ਦੇ ਸਾਜੀ ਬੈਠੇ ਸੀਗੇ। ਇਸੇ ਹੀ ਚੁਬਾਰੇ ਤੇ ਅੰਤਮ ਵਕਤ ਬਿਤਾਇਆ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ। ਤੋਂ ਮਿੱਤਰੋ, ਪਹੁੰਚੇ ਆ ਪਿੰਡ ਮਹਿਸਮਪੁਰ ਉਸ ਚੁਬਾਰੇ ਦੇ ਉੱਤੇ। ਬਾਰ-ਬਾਰ ਇਸ ਜਗ੍ਹਾ ਤੇ ਆ ਕੇ ਇਦਾਂ ਲੱਗਦਾ ਕਿ ਜਿਵੇਂ ਪਹਿਲੀ ਵਾਰ ਹੀ ਆਏ ਹੋਈਏ, ਕਿਉਂਕਿ ਅਸੀਂ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਸ਼ੂਟ ਕਰ ਚੁੱਕੇ ਆ ਇਸ ਜਗ੍ਹਾ ਤੇ, ਤੇ ਮਨਾਂ ਮੂੰਹੀ ਪਿਆਰ ਦਿੱਤਾ ਸਾਡੀ ਹਰ ਇੱਕ ਵੀਡੀਓ ਨੂੰ ਤੁਸੀਂ। ਤੇ ਸਾਰੀਆਂ ਗੱਲਾਂ ਅਸੀਂ ਬਹੁਤ ਵਾਰੀ ਅਲੱਗ-ਅਲੱਗ ਐਂਗਲਾਂ ਤੋਂ ਤੁਹਾਨੂੰ ਦੱਸ ਚੁੱਕੇ ਆ ਤੇ ਦਿਖਾ ਚੁੱਕੇ ਆ। ਤੇ ਅੱਜ 36 ਸਾਲ ਬਾਅਦ ਵੀ ਜਿਹੜੀਆਂ ਯਾਦਾਂ ਆ, ਉਹ ਤਰੋ ਤਾਜ਼ਾ ਆ ਬਾਈ ਅਮਰ ਸਿੰਘ ਚਮਕੀਲੇ ਦੀਆਂ ਇਸ ਪਿੰਡ ਦੇ ਅੰਦਰ, ਇਸ ਖੂਹ ਦੇ ਉੱਤੇ ਤੇ ਉਸ ਘਰ ਦੇ ਉੱਤੇ। ਬਾਹਰ ਚੱਲਦੇ ਆ ਤੇ ਖੂਹ ਤੋਂ ਘਰ ਦੇਖਦੇ ਆ ਜਿਹੜਾ ਵਿਆਹ ਵਾਲਾ। ਇਸ ਘਰ ਦੇ ਉੱਤੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਜਿਹੜਾ ਬਿਠਾਉਣ ਦਾ ਮੁੱਖ ਕਾਰਨ ਵੀ ਇਹ ਸੀਗਾ ਕਿ ਜਿਹੜੀ ਘਰ ਦੀ ਦੂਰੀ ਆ, ਬਿਲਕੁਲ ਜਿਹੜੀ ਆ ਕੁਝ ਮੀਟਰ ਦੀ ਦੂਰੀ ਤੇ ਕਹਿ ਸਕਦੇ ਆ। ਮੈਂ ਰਿਆਨ ਪੁੱਤਰ, ਇਹਨੂੰ ਜ਼ੂਮ ਕਰਕੇ ਦਿਖਾਓ ਘਰ ਨੂੰ। ਉਹ ਦੇਖੋ, ਜਿਹੜਾ ਘਰ ਤੁਸੀਂ ਦੇਖ ਰਹੇ ਆ, ਤੁਹਾਨੂੰ ਜ਼ੂਮ ਕਰਕੇ ਅਸੀਂ ਦਿਖਾ ਰਹੇ ਆ। ਬਿਲਕੁਲ ਜੇਕਰ ਇੱਥੋਂ ਆਪਾਂ ਖੇਤਾਂ ਦੇ ਵਿੱਚ ਦੀ ਜਾਣਾ ਹੋਵੇ ਤਾਂ ਅੱਧੇ ਮਿੰਟ ਦੇ ਵਿੱਚ ਘਰ ਤੇ ਪਹੁੰਚਿਆ ਜਾ ਸਕਦਾ। ਤੇ ਕਾਰ ਦੇ ਉੱਤੇ ਵੀ, ਆਪਣੀ ਜਿਹੜੀ ਕਾਰ ਆ ਅੰਬੈਸਡਰ ਕਾਰ ਬਾਈ ਅਮਰ ਸਿੰਘ ਚਮਕੀਲੇ ਦੀ ਸੀਗੀ, ਉਹਦੇ ਤੇ ਵੀ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਇਸੇ ਜਗ੍ਹਾ ਦੇ ਉੱਤੋਂ ਜਿਹੜਾ ਉਸ ਜਗ੍ਹਾ ਦੇ ਉੱਤੇ ਪਹੁੰਚਦੇ ਆ, ਜਿੱਥੇ ਜਿਹੜਾ ਭਾਣਾ ਵਰਤ ਜਾਂਦਾ ਤੇ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਸਦਾ ਦੇ ਲਈ ਰੁਖਸਤ ਹੋ ਜਾਂਦੇ ਇਸ ਦੁਨੀਆ ਤੋਂ। 36 ਸਾਲ ਬੀਤ ਚੁੱਕੇ ਇਸ ਗੱਲ ਨੂੰ, ਪਰ ਜਿਹੜੀਆਂ ਇਹ ਫਜ਼ਾਵਾਂ ਆ, ਇਹ ਹਵਾਵਾਂ ਆ, ਇਹ ਪਿੰਡ ਆ, ਇਹ ਅੱਜ ਵੀ ਬਾਈ ਅਮਰ ਸਿੰਘ ਚਮਕੀਲੇ ਦੀਆਂ ਯਾਦਾਂ ਨੂੰ ਆਪਣੀ ਬੁੱਕਲ ਦੇ ਵਿੱਚ ਸਮੋ ਕੇ ਬੈਠਾ ਆ। ਲਓ ਵੀ ਮਿੱਤਰੋ, ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀਆਂ ਬਹੁਤ ਸਾਰੀਆਂ ਉਹਨਾਂ ਦੇ ਜੀਵਨ ਨੂੰ ਲੈ ਕੇ ਵੀਡੀਓ ਅਸੀਂ ਆਪਣੇ YouTube channel ਦੇ ਰਾਹੀਂ ਤੁਹਾਡੇ ਤੱਕ ਪਹੁੰਚਾ ਚੁੱਕੇ ਹਾਂ। ਇਹ ਚੁਬਾਰੇ ਨੂੰ ਅਕਸਰ ਤੁਸੀਂ ਸਾਡੀਆਂ ਵੀਡੀਓ ਦੇ ਵਿੱਚ ਵੇਖਿਆ, ਕਿਉਂਕਿ ਬਹੁਤ ਵਾਰ ਅਸੀਂ ਇਸ ਚੁਬਾਰੇ ਨੂੰ ਫਿਲਮਾ ਚੁੱਕੇ ਹਾਂ ਆਪਣੀ ਵੀਡੀਓ ਦੇ ਅੰਦਰ, ਕਿਉਂਕਿ 8 ਮਾਰਚ 1988 ਦਾ ਉਹ ਅਭਾਗਾ ਦਿਨ ਜਿਸ ਦਿਨ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੇ ਆਪਣੀ ਜ਼ਿੰਦਗੀ ਦਾ ਆਖਰੀ ਸਫ਼ਰ ਖਤਮ ਕੀਤਾ, ਇਸੇ ਹੀ ਚੁਬਾਰੇ ਤੇ ਸਮਾਂ ਬਤੀਤ ਕਰਕੇ ਉਹ ਆਪਣੀ ਜ਼ਿੰਦਗੀ ਦਾ ਆਖਰੀ ਅਖਾੜਾ ਲਾਉਣ ਲਈ ਅੱਗੇ ਵਧੇ ਸੀ। ਜਦੋਂ ਜਦੋਂ ਵੀ ਇਸ ਚੁਬਾਰੇ ਤੇ ਪਹੁੰਚਦੇ ਆ, ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਦੀਆਂ ਜਿਹੜੀਆਂ ਯਾਦਾਂ ਆ, ਉਹ ਤਾਜ਼ੀਆਂ ਹੋ ਜਾਂਦੀਆਂ, ਕਿਉਂਕਿ ਦੁੱਗਰੀ ਦੇ ਲਾਲ, ਬਹੁਜਨਾਂ ਦੇ ਪੁੱਤਰ, ਰਵਿਦਾਸੀਆ ਸਮਾਜ ਚ ਪੈਦਾ ਹੋਇਆ ਅਮਰ ਸਿੰਘ ਚਮਕੀਲਾ, ਜਿਸ ਨੇ ਗਾਇਕੀ ਦੀਆਂ ਉਹਨਾਂ ਬੁਲੰਦੀਆਂ ਨੂੰ ਸਰ ਕੀਤਾ ਜਿੱਥੇ ਪਹੁੰਚਣਾ ਹਰ ਇੱਕ ਦਾ ਅੱਜ ਸੁਪਨਾ ਆ। ਸੋ ਮਿੱਤਰੋ, ਬਾਈ ਅਮਰ ਸਿੰਘ ਚਮਕੀਲਾ 8 ਮਾਰਚ 1988 ਨੂੰ ਜਦੋਂ ਇਸ ਦੁਨੀਆ ਤੋਂ ਰੁਖਸਤ ਹੁੰਦੇ ਆ, ਉਸ ਤੋਂ ਪਹਿਲਾਂ ਇਸੇ ਹੀ ਚੁਬਾਰੇ ਤੇ ਉਹਨਾਂ ਨੇ ਆਪਣਾ ਅੰਤਮ ਸਮਾਂ ਬਿਤਾਇਆ।
ਬੇਸ਼ੱਕ ਬਾਈ ਅਮਰ ਸਿੰਘ ਚਮਕੀਲਾ ਤੇ ਬੀਬਾ ਅਮਰਜੋਤ ਨੂੰ ਇਸ ਦੁਨੀਆ ਤੋਂ ਰੁਖਸਤ ਹੋਏ 36 ਸਾਲ ਹੋ ਚੁੱਕੇ ਆ। ਅਲੱਗ-ਅਲੱਗ ਤਰ੍ਹਾਂ ਦੀਆਂ ਚਰਚਾਵਾਂ ਉਹਨਾਂ ਦੀ ਜ਼ਿੰਦਗੀ ਤੇ ਉਹਨਾਂ ਦੇ ਅੰਤਮ ਸਫ਼ਰ ਨੂੰ ਲੈ ਕੇ ਰਹੀਆਂ ਆ, ਪਰ ਇੱਕ ਸਵਾਲ ਹਮੇਸ਼ਾ ਜ਼ਿਹਨ ਦੇ ਵਿੱਚ ਗੂੰਜਦਾ ਰਹਿੰਦਾ ਆ ਕਿ ਬਾਈ ਅਮਰ ਸਿੰਘ ਚਮਕੀਲਾ ਦੀ ਜਿਹੜੀ ਚੜ੍ਹਾਈ ਆ, ਕਿਤੇ ਉਹੀ ਉਸ ਦੀ ਮੌਤ ਦਾ ਕਾਰਨ ਤਾਂ ਨਹੀਂ ਬਣ ਗਈ? ਕਿਉਂਕਿ ਬਿਲਕੁਲ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਹੀ ਬਾਈ ਅਮਰ ਸਿੰਘ ਚਮਕੀਲਾ ਨੇ ਗਾਇਕੀ ਦੀਆਂ ਉਹਨਾਂ ਪੌੜੀਆਂ ਨੂੰ ਸਰ ਕਰ ਲਿਆ, ਜਿੱਥੇ ਪਹੁੰਚਣਾ ਅੱਜ ਵੀ ਆਸਾਨ ਨਹੀਂ ਹੈਗਾ। ਦਲਿਤ ਰਵਿਦਾਸੀਆ ਸਮਾਜ ਵਿੱਚ ਪੈਦਾ ਹੋ ਕੇ ਬਾਈ ਅਮਰ ਸਿੰਘ ਚਮਕੀਲਾ ਨੇ ਵੱਡੇ ਵੱਡੇ ਫਨਕਾਰਾਂ ਨੂੰ ਵਿਹਲੇ ਬਿਠਾ ਦਿੱਤਾ ਸੀ। ਬੇਸ਼ੱਕ ਬਹੁਤੇ ਕਲਾਕਾਰਾਂ ਨੇ ਬਾਅਦ ਵਿੱਚ ਚਮਕੀਲੇ ਦਾ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕੀਤੀ ਕਿ ਮੈਂ ਚਮਕੀਲੇ ਲਈ ਇਹ ਕੀਤਾ, ਉਹ ਕੀਤਾ, ਪਰ ਇਹ ਸਾਰੀ ਦੁਨੀਆ ਜਾਣਦੀ ਆ, ਬਾਈ ਅਮਰ ਸਿੰਘ ਚਮਕੀਲੇ ਨੂੰ ਪਿਆਰ ਕਰਨ ਵਾਲੇ ਜਾਣਦੇ ਆ ਕਿ ਚਮਕੀਲੇ ਦੇ ਅੰਦਰ ਉਹ ਟੈਲੈਂਟ ਸੀਗਾ ਜਿਸ ਨੇ ਚਮਕੀਲੇ ਨੂੰ ਬੁਲੰਦੀਆਂ ਤੱਕ ਪਹੁੰਚਾਇਆ। ਪਰ ਉਸ ਦਾ ਇਸ ਦੁਨੀਆ ਤੋਂ ਰੁਖਸਤ ਹੋ ਜਾਣਾ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰਦਾ। ਬੇਸ਼ੱਕ 36 ਸਾਲ ਬੀਤ ਚੁੱਕੇ ਆ ਚਮਕੀਲੇ ਨੂੰ ਇਸ ਦੁਨੀਆ ਤੋਂ ਗਏ ਨੂੰ, ਪਰ ਅੱਜ ਵੀ ਚਮਕੀਲੇ ਦੀਆਂ ਯਾਦਾਂ ਜਿਹੜੀਆਂ ਆ, ਉਹ ਲੋਕਾਂ ਦੇ ਮਨਾਂ ਦੇ ਅੰਦਰ ਤਾਜ਼ੀਆਂ ਆ। ਸੋ ਮਿੱਤਰੋ, ਇਹ ਸਵਾਲ ਹਮੇਸ਼ਾ ਰਹਿੰਦੀ ਦੁਨੀਆ ਤੱਕ ਰਹੇਗਾ ਕਿ ਜਿਸ ਵੇਲੇ ਉਸ ਸਮੇਂ ਦੇ ਟੌਪ ਦੇ ਕਲਾਕਾਰਾਂ ਕੋਲੋਂ ਇੱਕ ਇੱਕ ਅਖਾੜੇ ਦਾ ਵੀ ਟਾਈਮ ਨਹੀਂ ਸੀ ਹੁੰਦਾ, ਉਸ ਸਮੇਂ ਬਾਈ ਅਮਰ ਸਿੰਘ ਚਮਕੀਲਾ ਇੱਕ ਦਿਨ ਦੇ ਵਿੱਚ ਦੋ ਦੋ ਅਖਾੜੇ ਲਾਇਆ ਕਰਦਾ ਸੀ। ਜੇ 365 ਦਿਨ ਸਾਲ ਦੇ ਅੰਦਰ ਆ, ਤਾਂ ਬਾਈ ਚਮਕੀਲੇ ਦੀ ਡਾਇਰੀ ਬੁੱਕ ਹੁੰਦੀ ਸੀ ਅਖਾੜਿਆਂ ਦੇ ਨਾਲ। ਸੋ ਉਸ ਧਾਕੜ ਕਲਾਕਾਰ ਦੀ ਜਿਹੜਾ ਮੌਤ ਆ, ਉਹਦੇ ਪਿੱਛੇ ਕੀ ਕਾਰਨ ਆ, ਇਹ ਭਵਿੱਖ ਦੇ ਗਰਭ ਦੇ ਅੰਦਰ ਆ। ਪਰ ਇੱਕ ਚੁਣੌਤੀ ਸੀ ਬਾਈ ਅਮਰ ਸਿੰਘ ਚਮਕੀਲਾ ਉਹਨਾਂ ਫਨਕਾਰਾਂ ਦੇ ਲਈ ਜਿਹੜੇ ਵਿਹਲੇ ਬਿਠਾ ਦਿੱਤੇ ਬਾਈ ਅਮਰ ਸਿੰਘ ਚਮਕੀਲੇ ਨੇ। ਸੋ ਅੱਜ 36 ਸਾਲ ਬਾਅਦ ਵੀ ਚਮਕੀਲੇ ਨੂੰ ਚਾਹੁਣ ਵਾਲੇ ਚਮਕੀਲੇ ਨੂੰ ਉਵੇਂ ਹੀ ਪਿਆਰ ਕਰਦੇ ਆ ਜਿਵੇਂ ਪਹਿਲਾਂ ਕਰਦੇ ਸੀ। ਅਸੀਂ ਵੀ ਬਾਈ ਚਮਕੀਲੇ ਦੀਆਂ ਯਾਦਾਂ ਨੂੰ ਤਾਜ਼ੀਆਂ ਕਰਨ ਦੇ ਲਈ ਇਸ ਮਹਿਸਮਪੁਰ ਦੀ ਧਰਤੀ ਤੇ ਪਹੁੰਚੇ ਆ, ਜਿੱਥੇ ਅੰਤਮ ਸਮਾਂ ਬਤੀਤ ਕੀਤਾ ਬਹੁਜਨਾਂ ਦੇ ਉਸ ਫਨਕਾਰ ਨੇ। ਸੋ ਬਾਈ ਚਮਕੀਲੇ ਦਾ ਨਾਮ ਰਹਿੰਦੀ ਦੁਨੀਆ ਤੱਕ ਇਹਨਾਂ ਫਜ਼ਾਵਾਂ ਦੇ ਵਿੱਚ ਗੂੰਜਦਾ ਰਹੇਗਾ। ਬਾਈ ਚਮਕੀਲਾ ਤੇ ਬੀਬਾ ਅਮਰਜੋਤ, ਅਮਰ ਸ਼ਬਦ, ਜਿਵੇਂ ਮੈਂ ਪਹਿਲਾਂ ਵੀ ਗੱਲ ਕਹਿ ਚੁੱਕਾ, ਅਮਰਜੋਤ ਤੇ ਅਮਰ ਸਿੰਘ ਚਮਕੀਲਾ, ਦੋਵਾਂ ਸ਼ਖਸੀਅਤਾਂ ਦੇ ਨਾਮ ਦੇ ਵਿੱਚ ਕੁਦਰਤ ਵੱਲੋਂ ਜਿਹੜਾ ਅਮਰ ਸ਼ਬਦ ਦਾ ਪ੍ਰਯੋਗ ਹੋਇਆ ਤੇ ਉਹ ਸਦੀਵੀਂ ਅਮਰ ਹੋ ਗਏ ਤੇ ਇਹਨਾਂ ਫਜ਼ਾਵਾਂ ਦੇ ਵਿੱਚ ਉਹਨਾਂ ਦਾ ਸੰਗੀਤ ਸਦਾ ਗੂੰਜਦਾ ਰਹੇਗਾ। ਸੋ ਮਿੱਤਰੋ, ਬਹੁਤ ਤੁਹਾਡਾ ਧੰਨਵਾਦ ਆ ਸਾਡੇ ਨਾਲ ਜੁੜਨ ਦੇ ਲਈ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਤੰਦਰੁਸਤੀਆਂ ਬਖਸ਼ੇ।